ਲੈ ਵੀਰ ਮੇਰੇ, ਉਹ ਕਹਿੰਦੇ ਇਟਲੀ ਦੇ ਪੇਪਰ ਆ, ਕਿਹੜਾ ਕੁੰਭ ਦਾ ਮੇਲਾ, ਕੁੰਭ ਦਾ ਮੇਲਾ ਉਹਦਾ 12 ਸਾਲਾਂ ਬਾਅਦ ਖਣੀ ਹੈ ਨਾ, ਕਦੇ ਕਦੇ ਗਏ ਤਾਂ ਹੈ ਨਹੀਂਗੇ। ਇਟਲੀ ਦੇ ਪੇਪਰ ਨਹੀਂ 12 ਸਾਲ ਬਾਅਦ ਆਉਂਦੇ, ਇਟਲੀ ਦੇ ਪੇਪਰ ਤਾਂ ਆਏ ਲੈ ਫੇਰ। ਆ 2025 ਵਾਲਾ ਮੈਂ ਤੁਹਾਨੂੰ ਦੱਸ ਚੁੱਕਾ ਵੀ ਪੇਪਰ ਭਰੇ ਜਾ ਚੁੱਕੇ, ਜਿਹੜੇ 2025 ਵਾਲਾ ਕੋਟਾ ਸੀਗਾ ਹਨਾ, ਉਹ ਜਿੰਨਾ ਕੁ ਭਰਿਆ ਜਾ ਚੁੱਕਾ ਸਾਰਾ ਕੁਝ ਦੱਸ ਚੁੱਕਾ। ਉਸ ਤੋਂ ਬਾਅਦ ਤਿਆਰੀ ਕਰ ਲਓ ਨਵੀਂ ਫਲੂਸੀ ਦੀ 2026, 27 ਤੇ 28। 2026 ਤੋਂ ਲੈ ਕੇ 2028 ਤੱਕ 3 ਸਾਲਾਂ ਵਾਸਤੇ ਸਰਕਾਰ ਫੇਰ ਖੋਲ੍ਹ ਰਹੀ ਹੈ ਨਵੀਂ ਫਲੂਸੀ। ਇਹ ਜਿਹੜੇ ਲਾਸਟ ਵਾਲੇ ਕਾਨੂੰਨ ਇਹਨਾਂ ਦਿਨਾਂ ਦੇ ਵਿੱਚ ਪਾਸ ਹੋਇਆ 10 11 ਦਸੰਬਰ ਨੂੰ ਹਨਾ, ਉਹਦੇ ਵਿੱਚ ਆ, ਉਹ ਮੈਂ ਸਕਰੀਨ ਸ਼ਾਟ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਨਾ। ਕਈ ਵੀਰ ਕਹਿੰਦੇ ਆ ਵੀ ਆਪਦੇ ਕੋਲੋਂ ਹੀ ਛੱਡੀ ਜਾਂਦਾ, ਕਿਉਂਕਿ ਸਰਕਾਰ ਤੇ ਅਗਲੇ 3 ਸਾਲਾਂ ਵਾਸਤੇ ਪੇਪਰ ਖੋਲ੍ਹਣ ਦੀ ਪਲੈਨਿੰਗ ਬਣਾ ਰਹੀ ਹੈ, ਮਤਲਬ ਲੇਬਰ ਮਹਿਕਮੇ ਨਾਲ, ਲੇਬਰ ਮਿਨਿਸਟਰੀ ਨਾਲ ਰਲ ਕੇ ਵੀ ਸਿਸਟਮ ਆ ਕਰਤਾ ਸ਼ੁਰੂ। ਅਗਲੇ 3 ਸਾਲਾਂ ਵਾਸਤੇ ਗੱਲਬਾਤ ਪੇਪਰਾਂ ਦੀ ਸ਼ੁਰੂ ਹੋ ਗਈ ਹੈ। ਕੱਚੇ ਬੰਦਿਆਂ ਵਾਸਤੇ ਕੁਛ ਨਹੀਂ ਸੋਚਿਆ ਸਰਕਾਰ ਨੇ, ਤੇ ਅਗਲੇ 3 ਸਾਲਾਂ ਵਾਸਤੇ ਫਿਰ ਸਰਕਾਰ ਪੇਪਰ ਖੋਲ੍ਹੂਗੀ 2026, 27 ਤੇ 2028 ਵਾਸਤੇ। ਤਿੰਨਾਂ ਸਾਲਾਂ ਵਾਸਤੇ ਖੁੱਲ੍ਹਣਗੇ ਪੇਪਰ ਇਕੱਠੇ ਹੀ। ਕੋਟਾ ਕਾਟਾ ਹਜੇ ਕੁਛ ਨਹੀਂ ਵੰਡਿਆ ਹੈਗਾ, ਕੁਛ ਨਹੀਂ ਦੱਸਿਆ ਹੈਗਾ ਵੀ ਕਿੰਨੇ ਖੁੱਲ੍ਹਣੇ ਆ ਕਿੰਨੇ ਨਹੀਂ, 26 'ਚ ਕਿੰਨੇ, 27 'ਚ ਕਿੰਨੇ, 28 'ਚ। ਤੇ ਇਹ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੇਅਰ ਕਰੂਗੀ। ਪਰ ਇੱਕ ਗੱਲ ਪੱਕੀ ਆ ਵੀ ਅਗਲੇ 3 ਸਾਲਾਂ ਵਾਸਤੇ ਪੇਪਰ ਆ ਜਿਹੜੇ ਫੇਰ ਖੁੱਲ੍ਹਣ ਜਾ ਰਹੇ ਆ। ਸਤਿ ਸ਼੍ਰੀ ਅਕਾਲ।